ਰੋਡੇ ਪਿੰਡ ਦੀ ਧਰਤ ਨੂੰ ਭਾਗ ਲੱਗੇ, ਜਿੱਥੇ ਸੂਰਮਾ ਜਨਮ ਸੀ ਧਾਰ ਆਇਆ। ਆਪ ਭੇਜਿਆ ਗੁਰੂ ਦਸ਼ਮੇਸ਼ ਜੀ ਨੇ, ਕਰਨੇ ਕੰਮ ਕੋਈ ਖਾਸ ਸੰਸਾਰ ਆਇਆ।
ਉਹ ਚੜ੍ਹਦੇ ਸੂਰਜ ਦੀ ਲਾਲੀ ਨੂੰ ਜ਼ੋਰ ਲਾ ਕੇ ਕਾਲਾ ਬੱਦਲ ਨਹੀਂ ਕਦੇ ਲੁਕੋ ਸਕਦਾ। ਰੋਡੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜੱਗ ਤੇ ਹੋ ਸਕਦਾ।
ਉਹ ਜੋਗਿੰਦਰ ਸਿੰਘ ਸਰਦਾਰ ਦਾ ਪੁੱਤ ਹੀਰਾ, ਜਿੰਨੇ ਕੁੱਲ ਦਾ ਨਾਮ ਰੁਸ਼ਨਾ ਦਿੱਤਾ। ਧੰਨ ਮਾਤਾ ਹੈ ਜਿਸ ਨੇ ਜਨਮ ਦੇ ਕੇ ਪੁੱਤ ਕੌਮ ਦੀ ਝੋਲੀ ਵਿੱਚ ਪਾ ਦਿੱਤਾ।
ਜਿਹੜਾ ਨੇਕੀ ਦੇ ਰਾਹ ਤੇ ਪੈਰ ਰੱਖੇ, ਰਸਤੇ ਵਿੱਚ ਨਹੀਂ ਕਦੇ ਖਲੋ ਸਕਦਾ। ਰੋਡੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜੱਗ ਤੇ ਹੋ ਸਕਦਾ।
ਉਹ ਦਮ ਦਮੀ ਟਕਸਾਲ ਦਾ ਮੁਖੀ ਬਣ ਕੇ ਬਾਣੀ ਬਾਣੇ ਦਾ ਜਦੋਂ ਪ੍ਰਚਾਰ ਕੀਤਾ, ਨਸ਼ੇ ਛੱਡੋ ਤੇ ਗੁਰੂ ਦੇ ਲੜ ਲੱਗੋ, ਹੱਕ ਲੈਣ ਲਈ ਸਭ ਨੂੰ ਤਿਆਰ ਕੀਤਾ।
ਉਹ ਸਾਡੇ ਪਾਣੀ ਤੇ ਸਾਡੀ ਹੈ ਰਾਜਧਾਨੀ, ਧੱਕੇ ਨਾਲ ਨਹੀਂ ਸਾਥੋਂ ਕੋਈ ਖੋ ਸਕਦਾ। ਰੋਡੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜੱਗ ਤੇ ਹੋ ਸਕਦਾ।
ਉਹ ਮੰਜੀ ਸਾਹਿਬ ਸਟੇਜ ਤੋਂ ਗੱਜਦਾ ਏ, ਉਹਦੀ ਭਬਕ ਸੀ ਦਿੱਲੀ ਹਿਲਾ ਜਾਂਦੀ। ਜਦੋਂ ਰੋਹ ਦੇ ਵਿੱਚ ਤਕਰੀਰ ਕਰਦਾ, ਜਿੰਦ ਮੁਰਦਿਆਂ ਦਿਲਾਂ ਵਿੱਚ ਆ ਜਾਂਦੀ।
ਉਹ ਲੱਖਾਂ ਗੱਭਰੂ ਉਸ ਦੇ ਫੈਨ ਹੋ ਗਏ, ਲੱਖਾਂ ਗੱਭਰੂ ਉਸ ਦੇ ਫੈਨ ਹੋ ਗਏ, ਉਹ ਤਾਂ ਸਭ ਦਾ ਦਿਲ ਸੀ ਮੋਹ ਸਕਦਾ। ਰੋਡੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜੱਗ ਤੇ ਹੋ ਸਕਦਾ।
ਉਹ ਹੱਥ ਇੱਜ਼ਤਾਂ ਨੂੰ ਦੇੜੇ ਪਾਵਦੇ ਨੇ, ਪਾਪੀ ਤੌਰ ਤੇ ਨਰਕ ਦੇ ਵੱਲ ਨੂੰ ਆ। ਜਦੋਂ ਪੁੱਛਿਆ ਮੀਡੀਆ ਆਣ ਕੇ ਤੇ ਨਾਲ ਤਰਕ ਦੇ ਦੱਸੇ ਹਰ ਗੱਲ ਨੂੰ ਆ।
ਅਸੀਂ ਜਾਣਦੇ ਦੁਖੀ ਨੂੰ ਗਲੇ ਲਾਉਣਾ, ਸਾਡੇ ਸਾਹਮਣੇ ਮਜਲੂਮ ਨਹੀਂ ਰੋ ਸਕਦਾ। ਰੋਡੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜੱਗ ਤੇ ਹੋ ਸਕਦਾ।
ਉਹ ਰਾਖੀ ਹਰੀ ਦੇ ਮੰਦਰ ਦੀ ਕਰਨ ਬਦਲੇ ਆਪਾ ਹੱਸ ਕੇ ਗੁਰਾਂ ਤੋਂ ਲਾ ਗਿਆ ਏ। ਮੈਨੂੰ ਜਿਉਂਦਿਆਂ ਫੌਜ ਨਹੀਂ ਫੜ ਸਕਦੀ, ਬੋਲ ਸਿਰ ਦੇ ਨਾਲ ਨਿਭਾ ਗਿਆ ਏ।
ਉਹ ਮਹਿਮੇ ਅੱਜ ਵੀ ਉਸ ਤੋਂ ਕੰਬਦਾ ਹੈ, ਉਹਦੀ ਫੋਟੋ ਵੀ ਵੈਰੀ ਨਹੀਂ ਛੋ ਸਕਦਾ। ਰੋਡੇ ਪਿੰਡ ਦੇ ਸੰਤ ਜਰਨੈਲ ਸਿੰਘ ਦਾ ਸਾਨੀ ਹੋਰ ਨਹੀਂ ਜੱਗ ਤੇ ਹੋ
ਹੋ ਸਕਦਾ।
ਵੀ।